ਕੋਈ ਫਿਲਮ ਬਣਾਤੀ ਕਿਸੇ ਕਲਾਕਾਰ ਨੇ, ਅਦਾਕਾਰ ਨੇ, ਉਹ ਬੈਨ ਕਰ ਦੇਣੀ ਆ। ਜੇਕਰ ਫਿਰ ਕੋਈ ਭਾਰਤ ਦਾ ਕੋਈ ਪਾਕਿਸਤਾਨ ਦੇ ਨਾਲ ਮੈਚ ਹੋਣਾ ਤਾਂ ਫਿਰ ਉਹ ਮੈਚ ਹੋ ਸਕਦਾ।
ਕਰੋੜਾਂ ਰੁਪਏ ਦਾ ਜਿਹੜਾ ਇਹ ਮੈਚ ਹੋਏਗਾ, ਕਰੋੜਾਂ ਰੁਪਏ ਇਸ ਤੋਂ ਬਣੇਗਾ। ਕੀ ਪਹਿਲਗਾਮ ਹਮਲੇ ਤੋਂ ਉੱਪਰ ਪੈਸਾ ਵੱਡਾ ਹੋ ਗਿਆ?
ਕੇਂਦਰ ਸਰਕਾਰ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਸਵਾਲ ਉੱਠ ਰਹੇ ਨੇ ਕਿ ਪੰਜਾਬ ਦੇ ਨਾਲ ਹਰ ਵਾਰ ਵਿਤਕਰਾ ਕਿਉਂ? ਪਹਿਲਗਾਮ ਹਮਲਾ ਹੁੰਦਾ ਜੰਮੂ ਕਸ਼ਮੀਰ ਦੇ ਵਿੱਚ, ਉਸ ਤੋਂ ਬਾਅਦ ਲੜਾਈ ਲਈ ਜਗ੍ਹਾ ਕਿਹੜੀ ਚੁਣੀ ਜਾਂਦੀ ਹੈ? ਪੰਜਾਬ।
ਹਰਸਿਮਰਤ ਕੌਰ ਬਾਦਲ, ਉਹਨਾਂ ਨੇ ਸਿੱਧਾ ਕਿਹਾ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ, ਸਾਡੇ ਅਦਾਕਾਰ ਨੇ ਜਿਹੜੇ ਫਿਲਮਾਂ ਬਣਾ ਰਹੇ ਨੇ, ਉਹਨਾਂ ਦੀਆਂ ਫਿਲਮਾਂ ਤੇ ਕੱਟ ਤੇ ਕੱਟ ਲੱਗ ਰਹੇ ਆ ਅਤੇ ਬੈਨ ਤੱਕ ਕੀਤੀਆਂ ਜਾ ਰਹੀਆਂ। ਤਾਂ ਦੂਜੇ ਪਾਸੇ ਉਹੀ ਭਾਰਤ, ਉਹੀ ਜਿਹੜੀ ਹੈ ਇੰਡੀਅਨ ਕ੍ਰਿਕਟ ਐਸੋਸੀਏਸ਼ਨ ਜਿਹੜੀ ਹੈ ਕਿ ਭਾਰਤ ਤੇ ਪਾਕਿਸਤਾਨ ਦੀ ਟੀਮ ਦਾ ਮੈਚ ਦਾ ਐਲਾਨ ਕਰ ਰਹੀ ਹੈ।
ਜਿਹੜੇ ਦਲਜੀਤ ਦਾ ਵਿਰੋਧ ਕਰਦੇ ਨੇ ਉਹਨਾਂ ਨੂੰ ਇਹ ਦੇਖ ਲੈਣਾ ਚਾਹੀਦਾ ਕਿ ਤੁਹਾਨੂੰ ਕਦੇ ਪ੍ਰਧਾਨ ਮੰਤਰੀ ਨੇ ਮਿਲਣਾ ਨਹੀਂ, ਉਹਨੂੰ ਸਪੈਸ਼ਲ ਟਾਈਮ ਦੇ ਕੇ ਗੱਲਬਾਤ ਕੀਤੀ ਆ, ਗੁਲਦਸਤਾ ਦਿੱਤਾ। ਇਹ ਉਹ ਲੋਕ ਨੇ ਜਿਨ੍ਹਾਂ ਨੂੰ ਫੇਸਬੁੱਕ ਤੇ ਉਂਝ ਕੋਈ ਦੇਖਦਾ ਨਹੀਂ, ਨਾ ਕੋਈ ਪੰਜਾਬ ਦਾ ਮੁੱਦਾ ਪਤਾ, ਨਾ ਕੋਈ ਦੇਸ਼ ਦਾ ਪਤਾ। ਇਹਨਾਂ ਨੂੰ ਪਹਿਲਗਾਮ ਹਮਲੇ ਦੀ ਹਕੀਕਤ ਵੀ ਨਹੀਂ ਪਤਾ ਹੋਣਾ।
ਸੀਐਮ ਮਾਨ ਨੇ ਵੀ ਵਿਧਾਨ ਸਭਾ 'ਚ ਬੋਲਿਆ ਸੀਗਾ ਕਿ ਜੰਗ ਦੇ ਲਈ ਤਾਂ ਸਰਦਾਰ ਨੇ, ਤੇ ਜਦੋਂ ਕੋਈ ਅਜਿਹੀ ਕੋਈ ਕੰਮ ਜਿਹੜਾ ਕਰਨਾ ਹੁੰਦਾ, ਫਿਲਮ ਬਣਾਉਣੀ ਹੁੰਦਾ, ਉਦੋਂ ਸਾਨੂੰ ਗੱਦਾਰ ਦਾ ਸਰਟੀਫਿਕੇਟ ਦੇ ਦਿੰਦੇ ਆ।
ਮੀਡੀਆ ਦੇ ਵਿੱਚ ਆ ਕੇ ਕੀ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਕੁਝ ਅਜਿਹੇ ਪਿੰਡ ਨੇ ਜਿੱਥੇ ਵਿਧਵਾਵਾਂ ਰਹਿ ਰਹੀਆਂ ਨੇ, ਤੇ ਉਸ ਤੋਂ ਬਾਅਦ ਕਹਿੰਦੇ ਕਿ ਹਿਮਾਚਲ ਦੇ ਵਿੱਚ ਜਿਹੜਾ ਨਸ਼ਾ ਆਉਂਦਾ ਉਹ ਰੂਟਸ ਵਾਇਆ ਪੰਜਾਬ ਆਉਂਦਾ, ਪਿੱਛੋਂ ਪਾਕਿਸਤਾਨ ਤੋਂ ਪੰਜਾਬ ਚ ਆਉਂਦਾ, ਜਾਣੀ ਕਿ ਤੁਸੀਂ ਪੰਜਾਬੀਆਂ ਨੂੰ ਨਸ਼ੇੜੀ ਕਰੇ। ਇਸੇ ਪੰਜਾਬੀਆਂ
ਫਿਰ ਤਾਂ ਕੇਂਦਰ ਸਰਕਾਰ ਦੀ ਵੱਡੀ ਫੇਲੀਅਰ ਸਾਹਮਣੇ ਆਉਂਦੀ ਹੈ।
ਪੰਜਾਹ ਕਿਲੋਮੀਟਰ
ਫਿਰ ਉਹਨਾਂ ਦਾ ਖੁਫੀਆ ਏਜੰਸੀ ਕੀ ਕਰ ਰਿਹਾ? ਤਾਂ ਫਿਰ ਕੇਂਦਰ ਸਰਕਾਰ ਕਿਉਂ ਫਿਰ ਇੱਥੇ ਚੁੱਪ ਬੈਠੀ ਹੈ?
ਤੁਹਾਡੀ ਪਾਰਟੀ ਦੀ ਸਰਕਾਰ ਆ, ਤੁਸੀਂ ਮੀਡੀਆ ਦੇ ਵਿੱਚ ਚਲੋ ਗੱਲਬਾਤ ਕਰੀਏ, ਤੁਸੀਂ ਸਰਕਾਰ ਨਾਲ ਗੱਲ ਕਰੋ ਕਿ ਜੇ ਤੁਹਾਨੂੰ ਕੋਈ ਸੂਤਰ ਆ ਭਾਈ ਇਸ ਰੂਟ ਨਾਲ ਹੀ ਵਾਇਆ ਪੰਜਾਬ ਆਉਂਦਾ, ਪਹਿਲਾਂ ਪਾਕਿਸਤਾਨ ਆਉਂਦਾ, ਤੁਸੀਂ ਰੂਟ ਆਪਦੀ ਸਰਕਾਰ ਨੂੰ ਦੱਸੋ, ਆਰਮੀ ਨਾਲ ਗੱਲ ਕਰੋ।
ਪੰਜਾਬੀ ਫਿਲਮਾਂ ਨੂੰ ਲੈ ਕੇ ਕੋਈ ਨਾ ਕੋਈ ਵਿਵਾਦ ਛਿੜ ਰਿਹਾ ਹੈ, ਖਾਸ ਕਰਕੇ ਜੇਕਰ ਕੋਈ ਪਾਕਿਸਤਾਨ ਦਾ ਉਸ ਵਿੱਚ ਅਦਾਕਾਰ ਹੈ ਜਾਂ ਪਾਕਿਸਤਾਨ ਦੇ ਕਿਸੇ ਅਦਾਕਾਰ ਨੂੰ ਲੈ ਕੇ ਕੋਈ ਸੀਨ ਹੈ, ਤਾਂ ਇਸ ਤੇ ਅੱਜ ਗੱਲਬਾਤ ਕਰਾਂਗੇ। ਪਰ ਦੂਜੇ ਪਾਸੇ ਸਭ ਤੋਂ ਵੱਧ ਮੈਚ, ਕ੍ਰਿਕਟ ਦਾ ਮੈਚ ਹੈ ਜਿਹੜਾ ਹੋਣ ਜਾ ਰਿਹਾ ਅਤੇ ਉਸ ਨੂੰ ਲੈ ਕੇ ਵੱਡੇ ਸਵਾਲ ਉੱਠ ਰਹੇ ਨੇ ਕਿ ਆਖਰਕਾਰ ਫਿਰ ਇਹ ਮੈਚ ਕਿਉਂ ਹੋ ਰਿਹਾ। ਭਾਰਤ ਤੇ ਪਾਕਿਸਤਾਨ ਵਿੱਚ ਜਿਹੜਾ ਮੈਚ ਜ਼ਰੂਰ ਹੋ ਰਿਹਾ, ਪਰ ਦੂਜੇ ਪਾਸੇ ਜਿਹੜੀਆਂ ਫਿਲਮਾਂ ਆ ਰਹੀਆਂ ਨੇ ਉਹਨਾਂ ਤੇ ਵਿਵਾਦ ਹੋ ਰਿਹਾ। ਇਸ ਤੇ ਅੱਜ ਗੱਲਬਾਤ ਕਰਾਂਗੇ, ਮੇਰੇ ਨਾਲ ਨੇ ਮੇਰੇ ਸਹਿਯੋਗੀ ਸੁਖਮਨ ਚੀਮਾ, ਤੇ ਇਹ ਕੀ ਕਾਰਨ ਨੇ, ਇਹ ਸਾਰੀ ਗੱਲਬਾਤ ਅੱਜ ਜਾਰੀ ਰੱਖਾਂਗੇ ਤੇ ਤੁਸੀਂ ਵੀ ਆਪਣੀ ਰਾਏ ਕਮੈਂਟ ਕਮੈਂਟ ਬਾਕਸ 'ਚ ਸਾਂਝੀ ਕਰਿਓ। ਸੁਖਮਨ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਕਿ ਇੱਕ ਪਾਸੇ ਤਾਂ ਭਾਰਤ ਪਾਕਿਸਤਾਨ ਪਹਿਲਗਾਮ ਹਮਲੇ ਤੋਂ ਬਾਅਦ ਆਮੋ ਸਾਹਮਣੇ ਹੋਇਆ, ਉਸ ਤੋਂ ਬਾਅਦ ਜਿਹੜੀਆਂ ਫਿਲਮਾਂ ਆ ਰਹੀਆਂ ਨੇ, ਰਿਲੀਜ਼ ਹੋਣ ਦਾ ਸਮਾਂ ਆਇਆ, ਜਿਹੜੀਆਂ ਪਹਿਲਾਂ ਬਣੀਆਂ ਹੋਈਆਂ ਨੇ, ਉਹਨਾਂ ਤੇ ਵਿਵਾਦ ਹੋ ਰਿਹਾ। ਪਰ ਇਸ ਸਭ ਦੇ ਵਿੱਚ ਅਹਿਮ ਜਿਹੜੀ ਜਾਣਕਾਰੀ, ਅਹਿਮ ਜਦੋਂ ਉਦੋਂ ਅਪਡੇਟ ਸਾਹਮਣੇ ਆਉਂਦੀ ਹੈ ਕੋਈ, ਜਦੋਂ ਜਿਹੜੇ ਆ ਭਾਰਤ ਤੇ ਪਾਕਿਸਤਾਨ ਦੇ ਮੈਚ ਦੀ ਤਰੀਕ ਦਾ ਐਲਾਨ ਹੁੰਦਾ ਹੈ।
ਬਿਲਕੁਲ,
ਤਾਂ ਇਸ ਨੂੰ ਕਿਵੇਂ ਦੇਖਦੇ ਹੋ? ਕਿ ਸਿਰਫ ਪੰਜਾਬ ਨਾਲ ਕੋਈ ਵਿਤਕਰਾ ਹੋ ਰਿਹਾ, ਪੰਜਾਬੀਆਂ ਨਾਲ ਵਿਤਕਰਾ ਹੋ ਰਿਹਾ, ਜਾਂ ਫਿਰ ਪੈਸੇ ਦੀ ਕੋਈ ਖੇਡ ਹੈ ਇੱਥੇ, ਜਾਂ ਕੋਈ ਸਿਆਸੀ ਚਾਲਾਂ ਚੱਲੀਆਂ ਜਾ ਰਹੀਆਂ?
ਤਾਂ ਬਿਲਕੁਲ ਜਿਹੜੀ ਤੁਸੀਂ ਵਿਤਕਰੇ ਦੀ ਗੱਲ ਕਰੀ ਆ, ਇਸ ਗੱਲ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਸਵਾਲ ਉੱਠ ਰਹੇ ਨੇ ਕਿ ਪੰਜਾਬ ਦੇ ਨਾਲ ਹਰ ਵਾਰ ਵਿਤਕਰਾ ਕਿਉਂ? ਕਿਉਂਕਿ ਦੇਖੋ, ਇੱਕ ਪਾਸੇ ਤਾਂ ਪੰਜਾਬ ਦੀ ਪਹਿਲਾਂ ਦਲਜੀਤ ਦੀ ਫਿਲਮ ਸਰਦਾਰ ਜੀ ਤਿੰਨ ਆ ਜਿਹੜੀ, ਉਹ ਬੈਨ ਕਰ ਦਿੱਤੀ ਜਾਂਦੀ ਹੈ ਕਿ ਉਸ ਦੇ ਵਿੱਚ ਪਾਕਿਸਤਾਨ ਦੇ ਨਾਲ ਸੰਬੰਧਿਤ ਅਦਾਕਾਰ ਨੇ, ਤੇ ਉਸ ਤੋਂ ਬਾਅਦ ਫਿਰ ਇੱਕ ਜਿਹੜਾ ਪੰਜਾਬੀ ਐਕਟਰ ਆ ਅਮਰਿੰਦਰ ਗਿੱਲ, ਉਸ ਦੀ ਫਿਲਮ ਆਉਂਦੀ ਆ, ਉਹ ਵੀ ਉਸੇ ਤਰੀਕੇ ਨਾਲ ਬੈਨ ਹੁੰਦੀ ਆ। ਤੇ ਉਸ ਤੋਂ ਬਾਅਦ ਚਲੋ ਜੋ ਇਹ ਕਹਿੰਦਾ ਕਿ ਇਹ ਫਿਲਮਾਂ ਦੇ ਵਿੱਚ ਪਾਕਿਸਤਾਨੀ ਅਦਾਕਾਰ ਨੇ, ਇਸ ਕਰਕੇ ਬੈਨ ਕੀਤੀਆਂ ਗਈਆਂ ਨੇ। ਫਿਰ ਉਸ ਤੋਂ ਬਾਅਦ ਏਸ਼ੀਆ ਕੱਪ ਹੋਣਾ ਕ੍ਰਿਕਟ ਦਾ, ਜਿਸ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਆਮੋ ਸਾਹਮਣੇ ਹੋਣੇ ਨੇ। ਜਿਹੜੀ ਜਿੰਨੀ ਕੁ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਕਿ ਅਰਬ ਕੰਟਰੀਜ਼ ਦੇ ਵਿੱਚ ਇਹ ਮੈਚ ਹੋਣਾ। ਕੀ ਜਿਹੜੀ ਇਹ ਜਿਹੜੀ ਕਹਦੇ ਕਿ ਨਫ਼ਰਤ ਪਹਿਲਗਾਮ ਹਮਲੇ ਤੋਂ ਬਾਅਦ ਇਹ ਸਿਰਫ ਪੰਜਾਬ ਦੇ ਇਸ ਦੇ ਵਿੱਚ ਪੰਜਾਬ ਪਿਸਿਆ ਗਿਆ? ਕਿਉਂਕਿ ਦੇਖੋ, ਪਹਿਲਗਾਮ ਹਮਲਾ ਹੁੰਦਾ ਜੰਮੂ ਕਸ਼ਮੀਰ ਦੇ ਵਿੱਚ, ਉਸ ਤੋਂ ਬਾਅਦ ਲੜਾਈ ਲਈ ਜਗ੍ਹਾ ਕਿਹੜੀ ਚੁਣੀ ਜਾਂਦੀ ਹੈ? ਪੰਜਾਬ। ਪੰਜਾਬ ਦੇ ਵਿੱਚ ਕਿਸ ਤਰੀਕੇ ਕੇ ਇੱਕ ਫਿਰੋਜ਼ਪੁਰ ਤੋਂ ਵੀ ਘਟਨਾ ਆਈ ਸੀ ਕਿ ਇੱਕ ਪਰਿਵਾਰ ਸ਼ਾਮ ਦੀ ਰੋਟੀ ਖਾ ਰਿਹਾ ਹੁੰਦਾ ਕਿ ਕਿਸ ਤਰੀਕੇ ਤਬਾਹ ਹੋ ਜਾਂਦਾ। ਕੀ ਜੰਗ ਦਾ ਮੈਦਾਨ ਪੰਜਾਬ ਚੁਣਿਆ ਜਾਂਦਾ? ਜੇਕਰ ਕਿਸੇ ਪੰਜਾਬੀ ਨੇ ਕੋਈ ਫਿਲਮ ਬਣਾਤੀ, ਕਿਸੇ ਕਲਾਕਾਰ ਨੇ, ਅਦਾਕਾਰ ਨੇ, ਉਹ ਬੈਨ ਕਰ ਦੇਣੀ ਹੈ। ਜੇਕਰ ਫਿਰ ਕੋਈ ਭਾਰਤ ਦਾ ਕੋਈ ਪਾਕਿਸਤਾਨ ਦੇ ਨਾਲ ਮੈਚ ਹੋਣਾ ਤਾਂ ਫਿਰ ਉਹ ਮੈਚ ਹੋ ਸਕਦਾ, ਪਰ ਜੇ ਕਿਸੇ ਪੰਜਾਬੀ ਦੀ ਫਿਲਮ ਲੱਗਣੀ ਹੈ ਤਾਂ ਬੈਨ ਆ। ਫਿਰ ਇਸ ਕਰਕੇ ਫਿਰ ਪੰਜਾਬੀਆਂ ਦੇ ਮਨਾਂ ਦੇ ਵਿੱਚ ਤਾਂ ਸ਼ੰਕੇ ਪੈਦਾ ਹੁੰਦੇ ਨੇ ਕਿ ਸਾਡੇ ਨਾਲ ਵਾਰ-ਵਾਰ ਵਿਤਕਰਾ ਕਿਉਂ?
ਹੂੰ ਤਾਂ ਗੱਲ ਇਹੀ ਹੈ ਕਿ ਕਰੋੜਾਂ ਰੁਪਏ ਦਾ ਜਿਹੜਾ ਇਹ ਮੈਚ ਹੋਏਗਾ, ਕਰੋੜਾਂ ਰੁਪਏ ਇਸ ਤੋਂ ਬਣੇਗਾ। ਕੀ ਪਹਿਲਗਾਮ ਹਮਲੇ ਤੋਂ ਉੱਪਰ ਪੈਸਾ ਵੱਡਾ ਹੋ ਗਿਆ? ਕਿਉਂਕਿ ਅੱਜ ਅਹਿਮ ਆਵਾਜ਼ ਬੁਲੰਦ ਕੀਤੀ ਆ ਬਠਿੰਡਾ ਤੋਂ ਐਮਪੀ ਨੇ ਹਰਸਿਮਰਤ ਕੌਰ ਬਾਦਲ, ਉਹਨਾਂ ਨੇ ਸਿੱਧਾ ਕਿਹਾ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ, ਸਾਡੇ ਅਦਾਕਾਰ ਨੇ ਜਿਹੜੇ ਫਿਲਮਾਂ ਬਣਾ ਰਹੇ ਨੇ, ਉਹਨਾਂ ਦੀਆਂ ਫਿਲਮਾਂ ਤੇ ਕੱਟ ਤੇ ਕੱਟ ਲੱਗ ਰਹੇ ਆ ਅਤੇ ਬੈਨ ਤੱਕ ਕੀਤੀਆਂ ਜਾ ਰਹੀਆਂ। ਉਸ ਦਾ ਐਡੇ ਵੱਡੇ ਪੱਧਰ ਤੇ ਵਿਰੋਧ ਹੋ ਗਿਆ ਕਿ ਪਤਾ ਨਹੀਂ ਕਿੱਡਾ ਕੁ ਉਹਨਾਂ ਨੇ ਕਦਮ ਚੁੱਕ ਲਿਆ। ਤਾਂ ਦੂਜੇ ਪਾਸੇ ਉਹੀ ਭਾਰਤ, ਉਹੀ ਜਿਹੜੀ ਹੈ ਇੰਡੀਅਨ ਕ੍ਰਿਕਟ ਐਸੋਸੀਏਸ਼ਨ ਜਿਹੜੇ ਹੈ ਕਿ ਭਾਰਤ ਤੇ ਪਾਕਿਸਤਾਨ ਦੀ ਟੀਮ ਦਾ ਮੈਚ ਦਾ ਐਲਾਨ ਕਰ ਰਹੀ ਹੈ। ਕਿਵੇਂ ਦੇਖਦੇ ਹੋ? ਹਾਲਾਂਕਿ ਇੱਥੇ ਇਹ ਵੀ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਮੰਡੇਟਾ ਚਲਾਇਆ ਜਾ ਰਿਹਾ ਇਹ ਬਿਲਕੁਲ ਗਲਤ ਹੈ, ਕਿਉਂਕਿ ਜਦੋਂ ਜੰਗ ਹੋ ਗਈ ਉਸ ਦੇ ਨਤੀਜੇ ਸਾਹਮਣੇ ਆ ਗਏ। ਅਸੀਂ ਜਿੰਨਾ ਨੁਕਸਾਨ ਹੋਇਆ ਅਸੀਂ ਭੁਗਤ ਲਿਆ, ਜਿੰਨਾ ਉਹਨਾਂ ਨੇ ਕੀਤਾ ਉਹਨਾਂ ਨੇ ਭੁਗਤ ਲਿਆ। ਹੁਣ ਤਾਂ ਅਮਿਤ ਸ਼ਾਹ ਵੀ ਅੱਜ ਖੁਸ਼ ਸੀਗੇ ਜਦੋਂ ਉਹਨਾਂ ਨੇ ਜਿਹੜੀ ਸਪੀਚ ਦਿੱਤੀ ਆ ਸੰਸਦ ਵਿੱਚ ਕਿ ਅਸੀਂ ਉਹਨਾਂ ਅੱਤਵਾਦੀਆਂ ਨੂੰ ਢੇਰ ਕਰ ਦਿੱਤਾ, ਉਹਨਾਂ ਨੇ ਖੁਸ਼ੀ ਵੀ ਜ਼ਾਹਰ ਕੀਤੀ।
ਹਾਲਾਂਕਿ ਉਹ ਬਿਲਕੁਲ ਹੂੰ ਤਾਂ ਅਜਿਹੇ ਵਿੱਚ ਕੀ ਸਭ ਤੋਂ ਵੱਡਾ ਪੈਸਾ ਹੋ ਗਿਆ ਜਾਂ ਫਿਰ ਪੰਜਾਬੀਆਂ ਨੂੰ ਜਾਣਬੁੱਝ ਕੇ ਹੀ ਟਾਰਗੇਟ ਕਰਨਾ ਹੁੰਦਾ ਹਰ ਵਾਰ?
ਹਾਲਾਂਕਿ ਉਸ ਤੋਂ ਬਾਅਦ ਸੀਜ਼ ਫਾਇਰ ਹੋਇਆ, ਦੋਵਾਂ ਦੇਸ਼ਾਂ ਦੇ ਵਿਚਕਾਰ ਸਮਝੌਤਾ ਹੋਇਆ। ਹੂੰ ਤਾਂ ਬਿਲਕੁਲ ਤਾਂ ਬਿਲਕੁਲ ਤੁਸੀਂ ਇਸ ਵਕਤ ਪੈਸੇ ਦੀ ਗੱਲ ਕਰੀ ਆ, ਤਾਂ ਜਦੋਂ ਦਲਜੀਤ ਦੀ ਫਿਲਮ ਦੇ ਹੱਕ ਦੇ ਵਿੱਚ ਜਾਂ ਫਿਰ ਅਮਰਿੰਦਰ ਗਿੱਲ ਦੀ ਫਿਲਮ ਦੇ ਵਿੱਚ ਕੁਝ ਪੰਜਾਬੀ ਆ ਰਹੇ ਸੀ, ਪੰਜਾਬੀ ਅਦਾਕਾਰ ਜਾਂ ਫਿਰ ਜਿੰਨੇ ਵੀ ਲੋਕ ਕਹਿ ਰਹੇ ਸੀ ਕਿ ਇਹਨਾਂ ਫਿਲਮਾਂ ਦੇ ਨੂੰ ਜਿਹੜਾ ਬਲੀ ਦਾ ਬੱਕਰਾ ਨਹੀਂ ਬਣਾਉਣਾ ਚਾਹੀਦਾ, ਇਹ ਫਿਲਮਾਂ ਦੇ ਉੱਪਰ ਬਹੁਤ ਸਾਰੀ ਪ੍ਰੋਡਕਸ਼ਨ ਦਾ ਪੈਸਾ ਲੱਗਿਆ, ਕਿੰਨੇ ਅਦਾਕਾਰਾਂ ਨੇ ਆਪਣੀ ਐਕਟਿੰਗ ਦੇ ਜਿਹੜੇ ਬਾਕਮਾਲ ਜੌਹਰ ਦਿਖਾਏ ਨੇ, ਤਾਂ ਫਿਰ ਕੁਝ ਫੇਸਬੁੱਕ ਦੇ ਉੱਪਰ ਜਿਨ੍ਹਾਂ ਦੇ ਫੇਸਬੁੱਕ ਦੇ ਉੱਪਰ ਜਿਨ੍ਹਾਂ ਦੇ ਅੰਦਰ ਦੇਸ਼ ਭਗਤੀ ਦੀ ਭਾਵਨਾ ਆਉਂਦੀ ਆ, ਫਿਰ ਕਹਿੰਦੇ ਸੀ ਕਿ ਦੇਸ਼ ਨਾਲੋਂ ਉੱਤੇ ਤੁਹਾਨੂੰ ਪੈਸਾ ਹੋ ਗਿਆ।
ਹੂੰ ਬਿਲਕੁਲ। ਹੂੰ ਇੱਥੇ ਤੱਕ ਕਿ ਬਿਲਕੁਲ, ਇੱਥੋਂ ਤੱਕ ਕਿ ਆਪਾਂ ਬਾਰਡਰ ਫਿਲਮ ਦੀ ਗੱਲ ਕਰ ਲੈਂਦੇ ਹਾਂ।
ਕੀ ਹੁਣ ਕਰੈਕਟਰ ਇਸੇ ਕ੍ਰਿਕਟ ਮੈਚ ਦੇ ਉੱਪਰ ਫਿਰ ਦੇਸ਼ ਨਾਲੋਂ ਉੱਤੇ ਪੈਸਾ ਹੋ ਗਿਆ? ਬਿਲਕੁਲ
ਬਾਰਡਰ ਫਿਲਮ ਵਿੱਚ ਸੀਨ ਆਣੇ ਆ ਦਲਜੀਤ ਦੇ, ਉਹਦੇ ਲਈ ਵੀ ਵਿਰੋਧ ਹੋਣ ਲੱਗਿਆ ਵੀ ਦਲਜੀਤ ਨੂੰ ਨਹੀਂ ਲੈਣਾ।
ਬਿਲਕੁਲ। ਹੂੰ
ਹਾਲਾਂਕਿ ਦਲਜੀਤ ਨੇ ਕਿਹਾ ਹੈ ਕਿ ਅਸੀਂ ਅਸੀਂ ਖੁਦ ਨਹੀਂ ਜਾਂਦੇ, ਸਾਨੂੰ ਆਪ ਚੁਣਦੇ ਆ, ਤਾਂ ਜੇ ਚੁਣਿਆ ਤਾਂ ਅਸੀਂ ਜਾਵਾਂਗੇ।
ਹੂੰ ਹੂੰ ਤਾਂ ਬਿਲਕੁਲ, ਤੇ ਮੈਂ ਤੁਹਾਨੂੰ ਇੱਥੇ ਦੱਸਦਾ ਕਿ ਜਿਹੜੇ ਦਲਜੀਤ ਦਾ ਵਿਰੋਧ ਕਰਦੇ ਨੇ ਉਹਨਾਂ ਨੂੰ ਇਹ ਦੇਖ ਲੈਣਾ ਚਾਹੀਦਾ ਕਿ ਤੁਹਾਨੂੰ ਕਦੇ ਪ੍ਰਧਾਨ ਮੰਤਰੀ ਨੇ ਮਿਲਣਾ ਨਹੀਂ, ਉਹਨੂੰ ਸਪੈਸ਼ਲ ਟਾਈਮ ਦੇ ਕੇ ਗੱਲਬਾਤ ਕੀਤੀ ਆ, ਗੁਲਦਸਤਾ ਦਿੱਤਾ, ਆਪਸ ਦੇ ਵਿੱਚ ਮੋਹ ਪਿਆਰ ਦੀ ਗੱਲਬਾਤ ਵੀ ਕੀਤੀ ਆ।
ਹੂੰ ਬਿਲਕੁਲ। ਹੂੰ
ਕਿ ਜਿਹੜੇ ਫੇਸਬੁੱਕ ਤੇ ਨਾ ਆਪਸ ਦੇ ਵਿੱਚ ਕਹਿੰਦੇ ਨੇ ਕਿ ਸਿੱਖ ਵਿਰੋਧੀ ਜਾਂ ਫਿਰ ਪੰਜਾਬੀ ਵਿਰੋਧੀ ਜਿਹੜਾ ਵਿਤਕਰਾ ਪੈਦਾ ਕਰਨ ਦੀ ਕੋਸ਼ਿਸ਼ ਕਰੀ ਜਾਂਦੇ ਨੇ, ਆਪਣੇ ਆਪ 'ਚ ਇਹ ਦਿਖਾਉਂਦੇ ਨੇ ਕਿ ਮੇਰੇ ਜਿੰਨੀ ਮੇਰੇ 'ਚ ਦੇਸ਼ ਦੀ ਭਾਵਨਾ ਉਨੀ ਕਿਸੇ ਦੇ ਵਿੱਚ ਹੈ ਹੀ ਨਹੀਂ।
ਬਿਲਕੁਲ। ਹੂੰ
ਉਹ ਕਹਿਣਗੇ ਕਿ ਦਲਜੀਤ
ਕੀ ਵਿਰੋਧਤਾ ਦੇਸ਼ ਦੇਸ਼ ਦੀ ਭਾਵਨਾ ਹੋਗੀ ਕਿ ਕੋਈ ਮੁੱਦਾ ਭੜਕਾ ਦਿਓ ਤੇ ਦੋ ਭਾਈਚਾਰਿਆਂ ਨੂੰ ਆਹਮੋ ਸਾਹਮਣੋ ਕਰਾ ਦਿਓ, ਕੀ ਇਹੀ ਦੇਸ਼ ਭਗਤੀ ਰਹਿ ਗਈ ਹੁਣ?
ਬਿਲਕੁਲ ਹੂੰ ਹੂੰ ਇਹ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਫੇਸਬੁੱਕ ਤੇ ਉਂਝ ਕੋਈ ਦੇਖਦਾ ਨਹੀਂ, ਨਾ ਕੋਈ ਪੰਜਾਬ ਦਾ ਮੁੱਦਾ ਪਤਾ, ਨਾ ਕੋਈ ਦੇਸ਼ ਦਾ ਪਤਾ।
ਹੂੰ
ਇਹਨਾਂ ਨੂੰ ਪਹਿਲਗਾਮ ਹਮਲੇ ਦੀ ਹਕੀਕਤ ਵੀ ਨਹੀਂ ਪਤਾ ਹੋਣਾ ਕਿ ਆਪਣੀ ਫੌਜ ਨੇ ਕਿਸ ਤਰੀਕੇ ਉਹ ਸਾਰਾ ਜਿਹੜਾ ਆਪਰੇਸ਼ਨ ਸੰਧੂਰ ਲੜਿਆ, ਕੀ ਕੁਝ ਹੋਇਆ।
ਬਿਲਕੁਲ। ਹੂੰ
ਇਹਨਾਂ ਨੂੰ ਸਿਰਫ ਹੋਰ ਕੋਈ ਫੇਸਬੁੱਕ ਤੇ ਦੇਖਦਾ ਨਹੀਂ, ਕਿਸੇ ਵੀ ਮੀਡੀਆ ਦੇ ਉੱਪਰ ਇਹ ਕਿਸੇ ਦੇ ਖਿਲਾਫ ਬੋਲਣ ਲੱਗ ਜਾਂਦੇ ਨੇ। ਭਾਵੇਂ ਇੱਕ ਗੱਲ ਦਲਜੀਤ ਨਹੀਂ, ਜੋ ਵੀ ਹੋਵੇ, ਜੇ ਕੋਈ ਪੰਜਾਬ ਦੇ ਹੱਕ 'ਚ ਖੜੇਗਾ, ਜੇ ਦੇਸ਼ ਦੇ ਹੱਕ 'ਚ ਵੀ ਖੜੇਗਾ, ਇਹਨਾਂ ਨੇ ਖਿਲਾਫ ਜਾ ਕੇ ਖੜ ਜਾਣਾ ਕਿ ਸਾਨੂੰ ਚਾਰ ਵਿਊ ਆ ਜਾਣਾ।
ਹੂੰ ਹੂੰ
ਰੌਲਾ ਚਾਰ ਵਿਊਆਂ ਦਾ ਹੀ ਆ ਕਿ ਚਾਰ ਵਿਊ ਆ ਜਾਣਾ ਇਸੇ ਗੱਲ ਦਾ। ਇਸੇ ਕਰਕੇ ਫਿਰ ਦਲਜੀਤ ਨੂੰ ਗੱਦਾਰ ਕਹਿਣ ਲੱਗ ਜਾਂਦੇ ਨੇ। ਪਰ ਉਹਨਾਂ ਦੇ ਅੱਗੇ ਅੱਜ ਵੱਡੇ ਸਵਾਲ ਖੜੇ ਹੋਣਗੇ ਕਿ ਜਿਹੜੇ ਕਹਿੰਦੇ ਸੀ ਕਿ ਦਲਜੀਤ ਨੂੰ ਦੇਸ਼ ਦੇ ਉੱਤੇ ਪੈਸਾ ਪਿਆਰਾ ਹੋ ਗਿਆ, ਜਾਂ ਜਿਹਨੂੰ ਵੀ ਜਿਹੜੇ ਜਿੰਨੇ ਵੀ ਫਿਲਮਾਂ ਆ ਰਹੀਆਂ ਨੇ।
ਹੂੰ ਤਾਂ ਇੱਥੇ ਸੀਐਮ ਮਾਨ ਦੀ ਵੀ ਗੱਲ ਕਰਦੇ ਹਾਂ। ਸੀਐਮ ਮਾਨ ਨੇ ਵੀ ਵਿਧਾਨ ਸਭਾ 'ਚ ਬੋਲਿਆ ਸੀਗਾ ਕਿ ਜੰਗ ਦੇ ਲਈ ਤਾਂ ਸਰਦਾਰ ਨੇ, ਤੇ ਜਦੋਂ ਕੋਈ ਅਜਿਹੀ ਕੋਈ ਕੰਮ ਜਿਹੜਾ ਕਰਨਾ ਹੁੰਦਾ, ਫਿਲਮ ਬਣਾਉਣੀ ਹੁੰਦਾ, ਉਦੋਂ ਸਾਨੂੰ ਗੱਦਾਰ ਦਾ ਸਰਟੀਫਿਕੇਟ ਦੇ ਦਿੰਦੇ ਆ।
ਬਿਲਕੁਲ। ਹੂੰ ਬਿਲਕੁਲ। ਹੂੰ ਬਿਲਕੁਲ
ਇਹ ਦੋਹਰਾ ਮਾਪਦੰਡ ਕਿਉਂ ਚੱਲ ਰਿਹਾ?
ਬਿਲਕੁਲ।
ਆਖਰਕਾਰ ਇਹ ਕਿਉਂ ਜਾਲ ਵਿਛਾਇਆ ਜਾਂਦਾ ਹੈ ਕਿ ਇੱਕ ਮੁੱਦਾ ਬਣਾ ਦਿੱਤਾ ਜਾਂਦਾ ਤੇ ਉਸ ਨੂੰ ਇੰਨੀ ਕੁ ਤੂਲ ਦੇ ਦਿੱਤੀ ਜਾਂਦੀ ਹੈ ਕਿ ਵਿਰੋਧੀ ਜਿਹੜਾ ਹਰ ਪਾਸੇ ਜਿਹੜਾ ਨਜ਼ਰ ਆਉਂਦਾ।
ਹੂੰ ਹੂੰ ਹਾਂ ਬਿਲਕੁਲ।
ਆਪਾਂ ਕਿਸਾਨੀ ਅੰਦੋਲਨ ਦੀ ਥੋੜ੍ਹੀ ਜਿਹੀ ਗੱਲ ਕਰ ਲੈਂਦੇ ਹਾਂ। ਉਦੋਂ ਕੀ ਕੁਝ ਕਿਹਾ, ਕਿੰਨਾ ਪੰਜਾਬੀਆਂ ਤੇ ਗਲਤ ਟੈਗ ਲਗਾਏ ਗਏ, ਜੋ ਹੁਣ ਤੱਕ ਮੂੰਹ ਤੋੜਮਾ ਜਵਾਬ ਕਿਸਾਨ ਅਕਸਰ ਦਿੰਦੇ ਆ, ਕਿਉਂਕਿ ਉਸੇ ਸਰਕਾਰ ਨੂੰ ਗੋਡੇ ਟੇਕ ਕੇ ਮਾਫੀ ਮੰਗਣੀ ਪੈ ਗਈ ਸੀ, ਜਿਸ ਦੇ ਲਈ ਕਿੰਨਾ ਕੁਝ ਜਿਹੜਾ ਪੰਜਾਬੀਆਂ ਨੂੰ ਬੋਲਿਆ ਗਿਆ।
ਹੂੰ ਹੂੰ ਬਿਲਕੁਲ। ਤਾਂ ਬਿਲਕੁਲ ਮੈਂ ਇੱਥੇ ਇੱਕ ਗੱਲ ਇੱਥੇ ਹੋਰ ਵੀ ਐਡ ਕਰ ਦਿੰਦਾ ਕਿ ਜਿਹੜੇ ਮੰਡੀ ਤੋਂ ਮੈਂਬਰ ਆਫ ਪਾਰਲੀਮੈਂਟ ਨੇ ਕੰਗਣਾ ਰਣੌਤ, ਤੁਸੀਂ ਚਲੋ ਪਹਿਲਾਂ ਅਦਾਕਾਰ ਸੀ, ਹੁਣ ਤੁਹਾਨੂੰ ਇੱਕ ਲੋਕਾਂ ਨੇ ਅਹੁਦਾ ਦਿੱਤਾ, ਅਹੁਦੇ ਦੇ ਨਾਲ ਨਵਾਜਿਆ, ਤੁਸੀਂ ਉਸ ਹਲਕੇ ਦੀ ਜਿਹੜੇ ਲੋਕਾਂ ਦੀ ਕੋਈ ਮੁਸ਼ਕਲ ਆ ਉਹ ਪਾਰਲੀਮੈਂਟ ਦੇ ਵਿੱਚ ਦੱਸੋ, ਤੁਹਾਡੀ ਸੱਤਾ ਹੈ ਸਰਕਾਰ ਆ, ਉਹਨਾਂ ਦਾ ਮਸਲਾ ਹੱਲ ਕਰਾਓ।
ਹੂੰ ਹੂੰ ਬਿਲਕੁਲ।
ਪਰ ਤੁਸੀਂ ਕੀ ਕਹਿ ਰਹੇ ਹੋ ਮੀਡੀਆ ਦੇ ਵਿੱਚ ਆ ਕੇ, ਕੀ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਕੁਝ ਅਜਿਹੇ ਪਿੰਡ ਨੇ ਜਿੱਥੇ ਵਿਧਵਾਵਾਂ ਰਹਿ ਰਹੀਆਂ ਨੇ, ਤੇ ਉਸ ਤੋਂ ਬਾਅਦ ਕਹਿੰਦੇ ਕਿ ਹਿਮਾਚਲ ਦੇ ਵਿੱਚ ਜਿਹੜਾ ਨਸ਼ਾ ਆਉਂਦਾ ਉਹ ਰੂਟਸ ਵਾਇਆ ਪੰਜਾਬ ਆਉਂਦਾ, ਪਿੱਛੋਂ ਪਾਕਿਸਤਾਨ ਤੋਂ ਪੰਜਾਬ ਚ ਆਉਂਦਾ, ਜਾਣੀ ਕਿ ਤੁਸੀਂ ਪੰਜਾਬੀਆਂ ਨੂੰ ਨਸ਼ੇੜੀ ਕਰੇ।
ਹੂੰ ਫਿਰ ਤਾਂ ਕੇਂਦਰ ਸਰਕਾਰ ਫਿਰ ਤਾਂ ਕੇਂਦਰ ਸਰਕਾਰ ਦੀ ਵੱਡੀ ਫੇਲੀਅਰ ਸਾਹਮਣੇ ਆਉਂਦੀ ਹੈ ਇੱਥੇ।
ਇਸੇ ਪੰਜਾਬੀਆਂ ਪੰਜਾਹ ਕਿਲੋਮੀਟਰ ਦਾ ਏਰੀਆ ਹੁਣ ਤਾਂ ਬੀਐਸਐਫ ਦੇ ਅੰਡਰ ਆ।
ਫਿਰ ਉਹਨਾਂ ਦਾ ਖੂਫੀਆ ਏਜੰਸੀ ਕੀ ਕਰ ਰਿਹਾ, ਖੂਫੀਆ ਏਜੰਸੀਆਂ ਕੀ ਕਰ ਰਹੀਆਂ ਨੇ?
ਹਾਂ ਬਿਲਕੁਲ, ਹੂੰ
ਜੇਕਰ ਹਲੇ ਵੀ ਪਾਕਿਸਤਾਨ ਤੋਂ ਮਾਲ ਸਪਲਾਈ ਹੋ ਰਿਹਾ, ਚਿੱਟਾ ਸਪਲਾਈ ਹੋ ਰਿਹਾ, ਤਾਂ ਫਿਰ ਕੇਂਦਰ ਸਰਕਾਰ ਕਿਉਂ ਫਿਰ ਇੱਥੇ ਚੁੱਪ ਬੈਠੀ ਆ?
ਬਿਲਕੁਲ, ਕੁਝ ਵੀ ਨਸ਼ਾ। ਤੁਸੀਂ ਤੁਹਾਡੀ ਪਾਰਟੀ ਦੀ ਸਰਕਾਰ ਆ, ਤੁਸੀਂ ਮੀਡੀਆ ਦੇ ਵਿੱਚ ਚਲੋ ਗੱਲਬਾਤ ਕਰੀਏ, ਤੁਸੀਂ ਸਰਕਾਰ ਨਾਲ ਗੱਲ ਕਰੋ ਕਿ ਜੇ ਤੁਹਾਨੂੰ ਕੋਈ ਸੂਤਰ ਆ ਭਾਈ ਇਸ ਰੂਟ ਨਾਲ ਹੀ ਵਾਇਆ ਪੰਜਾਬ ਆਉਂਦਾ, ਪਹਿਲਾਂ ਪਾਕਿਸਤਾਨ ਆਉਂਦਾ, ਤੁਸੀਂ ਰੂਟ ਆਪਦੀ ਸਰਕਾਰ ਨੂੰ ਦੱਸੋ, ਆਰਮੀ ਨਾਲ ਗੱਲ ਕਰੋ, ਰੂਟ ਤੁਸੀਂ ਉੱਥੋਂ ਜਿੰਨੇ ਵੀ ਜਿਹੜਾ ਜੋ ਕੋਈ ਸਪਲਾਇਰ ਆ, ਤਸਕਰ ਆ, ਉਹਦੀ ਜਿਹੜੀ ਗ੍ਰਿਫਤਾਰੀ ਕਰਕੇ ਜਾਂਚ ਕਰੋ।
ਹੂੰ ਬਿਲਕੁਲ। ਹੂੰ ਬਿਲਕੁਲ।
ਹੂੰ
ਤਾਂ ਇਹ ਮੁੱਦਾ ਜਿਹੜਾ ਖੂਬ ਜਿਹੜਾ ਭੜਕਾਇਆ ਜਾ ਰਿਹਾ ਹੈ ਕਿ ਇਹ ਫਿਲਮ ਨਹੀਂ ਲੱਗਣ ਦੇਣੀ, ਇਹ ਨਹੀਂ, ਤਾਂ ਹੁਣ ਉਹਨਾਂ ਲੋਕਾਂ ਲਈ ਇਹ ਵੱਡਾ ਸਵਾਲ ਹੈ ਕਿ ਉਹ ਮੈਚ ਰੁਕਵਾ ਸਕਦੇ ਸਕਣਗੇ, ਕਿਉਂਕਿ ਕਰੋੜਾਂ ਰੁਪਏ ਜਿਹੜੀ ਆ ਉਸ ਤੋਂ ਆਮਦਨ ਹੋਣੀ ਹੈ।
ਹੂੰ
ਤਾਂ ਹਾਲਾਂਕਿ ਅਸੀਂ ਇੱਥੇ ਇਹ ਵੀ ਅਪੀਲ ਕਰ ਦਿੰਦੇ ਆ ਐਨ ਆਰ ਆਈ ਅਦਾਰੇ ਵੱਲੋਂ ਕਿ ਸਾਂਝੀਵਾਲਤਾ ਹੀ ਸਭ ਤੋਂ ਵੱਡੀ ਚੀਜ਼ ਹੁੰਦੀ ਹੈ। ਹਾਲਾਂਕਿ ਜੋ ਪਿੱਛੇ ਹੋਇਆ ਉਹ ਅਸੀਂ ਉਸ ਤੇ ਅਸੀਂ ਨਹੀਂ ਜਾਣਾ ਚਾਹੁੰਦੇ, ਪਰ ਅੱਗੇ ਦੇ ਰਿਸ਼ਤੇ ਅਸੀਂ ਸੰਭਾਲੀਏ ਤਾਂ ਕਿ ਅੱਗੇ ਤੋਂ ਅਸੀਂ ਸਾਡਾ ਦੇਸ਼ ਜਿਹੜਾ ਨਾ ਬਿਖਰੇ।
ਬਿਲਕੁਲ।
ਤਾਂ ਇਸ ਨਫ਼ਰਤ ਨੂੰ ਕਿਤੇ ਨਾ ਨਫ਼ਰਤ ਨੂੰ ਕਿਤੇ ਨਾ ਕਿਤੇ ਇੱਥੇ ਹੀ ਬੰਦ ਕਰਨਾ ਚਾਹੀਦਾ।